ਲੋਕ ਅਪੀਲ ਕਰਦੇ ਨਜ਼ਰ ਆ ਰਹੇ ਨੇ।
ਭਾਰੀ ਮੀਂਹ ਤੋਂ ਬਾਅਦ ਦੇਖ ਸਕਦੇ ਹੋ ਖਰੜ ਦੇ ਵਿੱਚ ਕਿਸ਼ਤੀਆਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ। ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਅਤੇ ਕੁਝ ਹਾਸੋਹੀਣੀਆਂ ਵੀ ਲੱਗਣਗੀਆਂ, ਪਰ ਸਵਾਲ ਵੱਡੇ ਨੇ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਲੋਕਾਂ ਦੇ ਵੱਲੋਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਜਾਣ ਲਈ ਕਿਸ਼ਤੀਆਂ ਬਣਾਉਣੀਆਂ ਪੈ ਰਹੀਆਂ ਨੇ। ਦੇਖ ਸਕਦੇ ਹੋ ਸਵੀਮਿੰਗ ਪੂਲ ਦੇ ਉੱਤੇ ਗਲੀਆਂ ਦੇ ਵਿੱਚ ਹੁਣ ਕਿਸ਼ਤੀਆਂ ਦੇ ਵਿੱਚ ਲੋਕ ਘੁੰਮ ਰਹੇ ਨੇ। ਕਿਤੇ ਲੋਕਾਂ ਦੇ ਵੱਲੋਂ ਆਪਦਾ ਨੂੰ ਅਵਸਰ ਦੇ ਵਿੱਚ ਵੀ ਬਦਲਿਆ ਜਾ ਰਿਹਾ, ਪਰ ਸਵਾਲ ਵੀ ਵੱਡੇ ਨੇ ਕਿ ਪੂਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ। ਦੇਖ ਸਕਦੇ ਹੋ ਲੋਕਾਂ ਦੇ ਫਰਨੀਚਰ, ਲੋਕਾਂ ਦੇ ਘਰ ਦਾ ਸਮਾਨ, ਲੋਕਾਂ ਦੇ ਕਿਚਨ ਦਾ ਸਮਾਨ ਸਭ ਕੁਝ ਖਰਾਬ ਹੋ ਚੁੱਕਿਆ ਹੈ। ਬੇਹੱਦ ਗੰਭੀਰ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਲੋਕ ਕਿਸ ਤਰੀਕੇ ਦੇ ਨਾਲ ਖੱਜਲ ਖੁਆਰ ਹੋ ਰਹੇ ਨੇ। ਪਾਣੀ ਖੜਿਆ ਹੋਇਆ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ। ਲੋਕ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ ਕਿਉਂਕਿ ਗਰਾਊਂਡ ਫਲੋਰ ਦੇ ਉੱਤੇ ਪਾਣੀ ਹੀ ਪਾਣੀ ਹੈ ਤੇ ਗਲੀਆਂ ਦੇ ਵਿੱਚ ਲੋਕ ਦੇਖ ਸਕਦੇ ਹੋ ਸਵੀਮਿੰਗ ਪੂਲ ਕਿਸ ਤਰੀਕੇ ਦੇ ਨਾਲ ਉਸ ਨੂੰ ਕਿਸ਼ਤੀ ਬਣਾ ਕੇ ਘੁੰਮ ਰਹੇ ਨੇ ਤੇ ਸਵਾਲ ਵੀ ਚੁੱਕ ਰਹੇ ਨੇ ਪ੍ਰਬੰਧਾਂ ਦੇ ਉੱਤੇ ਕਿ ਆਖਿਰਕਾਰ ਕੀ ਹੋ ਸਕਦਾ ਹੈ। ਪਰ ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਇਲਾਕੇ ਦੇ ਨਾਲ ਇੱਕ ਜਿਹੜਾ ਹੈ ਛੱਪੜ ਪੈਂਦਾ, ਉਸ ਦੀ ਕੰਧ ਜਿਹੜੀ ਟੁੱਟ ਗਈ ਹੈ, ਜਿਸ ਤੋਂ ਪਾਣੀ ਲਗਾਤਾਰ ਆ ਰਿਹਾ ਹੈ। ਪਰ ਪਾਣੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਖਰੜ ਸ਼ਹਿਰ ਦੇ ਸਾਰੇ ਅਜੇ ਹਾਲਾਤ ਬਣੇ ਹੋਏ ਨੇ। ਲੋਕ ਖੱਜਲ ਖੁਆਰ ਹੋ ਰਹੇ ਨੇ, ਵਾਹਨ ਤੱਕ ਦੇਖ ਸਕਦੇ ਹੋ ਰੁਕ ਰਹੇ ਨੇ, ਲੋਕਾਂ ਦਾ ਕੰਮ ਧੰਦਾ ਰੁਕਿਆ ਹੋਇਆ, ਲੋਕ ਆਪਣੀ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ, ਘਰਦਿਆਂ ਸਮਾਨ ਜਿਹੜਾ ਹੈ ਖਰਾਬ ਹੋ ਚੁੱਕਾ ਹੈ। ਗਲੀਆਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਘੁੰਮ ਰਹੇ ਨੇ।
ਮਹਿਕਮਾ ਦਾ ਕੋਈ ਵੀ ਬੰਦਾ ਨਹੀਂ ਆਇਆ ਅਜੇ ਤੱਕ।
ਨਹੀਂ, ਮਹਿਕਮੇ ਵੱਲੋਂ ਤਾਂ ਦੇਖੋ ਪੂਰੀ ਟੀਮ ਆ ਚੁੱਕੀ ਹੈ। ਤੁਹਾਡੇ ਸਾਹਮਣੇ ਹੁਣ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸੰਜੀਵ ਜੀ ਉਰੇ ਭੇਜੇ ਨੇ ਤੇ ਨਾਲ ਹੀ ਕਮੇਟੀ ਦੀ ਉਹਦੇ ਗੱਡੀ ਵੀ ਆ ਚੁੱਕੀ ਹੈ ਇੱਥੋਂ ਪਾਣੀ ਨੂੰ ਕੱਢਣ। ਪਰ ਤੁਹਾਡਾ ਜਿਹੜਾ ਸਮਾਨ ਹੈ ਜੋ ਘਰਾਂ ਦੇ ਵਿੱਚ ਵੜਿਆ ਤੇ ਕੀ ਹਾਲਾਤ ਨੇ ਹੁਣ?
ਸਰ, ਸਾਰਾ ਸਾਰਾ ਬੈੱਡ, ਸਾਡੇ ਫਰਨੀਚਰ ਸਾਰਾ ਕੁਝ ਡੁੱਬਿਆ ਪਿਆ ਹੈ। ਸਾਰੇ ਗੱਦੇ, ਸਾਰੇ ਟੀਵੀ, ਸਭ ਕੁਝ, ਫ੍ਰਿਜ ਸਾਰਾ ਕੁਝ ਡੁੱਬਿਆ ਪਿਆ ਹੈ ਪਾਣੀ 'ਚ।
ਗਰਾਊਂਡ ਫਲੋਰ ਵਾਲਿਆਂ ਦਾ ਬਹੁਤ ਮਾੜਾ ਹਾਲ ਹੈ। ਉਹਨਾਂ ਸਾਰਾ ਸਮਾਨ, ਰਾਸ਼ਨ ਪਾਣੀ ਸਭ ਖਰਾਬ ਹੋ ਗਿਆ।
ਚਾਰ ਚਾਰ
ਸਾਰਾ ਖਰਾਬ ਹੋ ਚੁੱਕਿਆ ਹੈ।
ਹਾਂਜੀ ਸਰ, ਸਾਡਾ ਖੁਦ ਦਾ ਫਰਨੀਚਰ ਸਾਰਾ ਖਰਾਬ ਹੋ ਗਿਆ, ਸੋਫੇ, ਬੈੱਡ ਸਾਰੇ ਪਾਣੀ ਨਾਲ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਰ, ਛੇਤੀ ਤੇ ਛੇਤੀ ਸਾਡਾ ਪਾਣੀ।
2-3 ਸਾਲ ਹੋ ਗਏ, ਪਾਣੀ ਦਾ ਕੋਈ ਹੱਲ ਨਹੀਂ ਹੋਇਆ।
ਕੀ ਕਾਰਨ ਕੀ ਹੈ ਕਿ ਇੰਨਾ ਪਾਣੀ ਆਂਦਾ ਕਿਉਂ ਹੈ?
ਭਾਈ, ਇਹ ਟੋਬਾ ਹੈਗਾ, ਟੋਬਾ 'ਚ ਸਾਡੇ ਖਰੜ ਦਾ ਸੀਵਰੇਜ ਦਾ ਪਾਣੀ ਆਂਦਾ ਹੈ, ਤਾਂ ਹਰ ਵਾਰ ਬਾਰਿਸ਼ਾਂ ਤੇ ਟੁੱਟ ਕੇ ਸਾਡੇ ਸੁਸਾਇਟੀ ਤੇ ਵੜ ਜਾਂਦਾ ਹੈ।
ਓਮ ਇਨਕਲੇਵ ਦੇ ਵਿੱਚ ਹਾਲਾਤ ਦੇਖ ਲਓ, ਕਿੰਨਾ ਪਾਣੀ ਓਵਰ ਹੋ ਕੇ ਸਾਰਾ ਲੋਕਾਂ ਦੇ ਘਰਾਂ ਦੇ ਵਿੱਚ, ਫਲੈਟਾਂ ਦੇ ਵਿੱਚ ਜਾ ਰਿਹਾ ਆ।
ਮੈਂ ਕਰਦਾ ਕਰਦਾ।
ਪਵਨ ਮਲੋਚਾ ਜੀ ਨੇ ਵੀ ਆਪਣੇ ਵੱਲੋਂ ਅਪੀਲ ਕੀਤੀ ਹੈ ਕਿ ਇਹਨੂੰ ਠੀਕ ਕਰਾਇਆ ਜਾਵੇ। ਦੇਖ ਲਓ ਕਿਵੇਂ ਲੋਕ ਅਪੀਲ ਕਰਦੇ ਨਜ਼ਰ ਆ ਰਹੇ ਨੇ।
ਪਵਨ, ਥੋੜਾ ਜਿਹਾ ਟਾਈਮ ਦੇ, ਆਪਾਂ ਪਹਿਲਾਂ ਪਲੇਟ ਲਾਈਏ। ਆ ਦੀਵਾਰ ਦੇ ਉੱਤੇ ਚੜ ਕੇ ਨਾ ਪਲੇਟ ਲਾ ਦਈਏ ਸਿੱਧੀ।
ਆਹ ਦੇਖ ਲਓ ਤੁਸੀਂ, ਆਹ ਮਰਸਡੀਜ਼ ਕਾਰ ਹੈ ਕਿ ਕਿਵੇਂ ਇਹ ਵੀ ਡੁੱਬੀ ਹੋਈ ਹੈ। ਕਰੂਜ਼ ਗੱਡੀ ਹੈ, ਇਹ ਵੀ ਪਾਣੀ 'ਚ ਡੁੱਬ ਚੁੱਕੀ ਹੈ।
ਆਹ ਛੱਪੜ ਹੈ, ਕਿੰਨਾ ਪਾਣੀ ਇੱਥੇ ਖਲੋਤਾ ਆ, ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ।
ਭਾਰੀ ਮੀਂਹ ਤੋਂ ਬਾਅਦ ਦੇਖ ਸਕਦੇ ਹੋ ਖਰੜ ਦੇ ਵਿੱਚ ਕਿਸ਼ਤੀਆਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ। ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਅਤੇ ਕੁਝ ਹਾਸੋਹੀਣੀਆਂ ਵੀ ਲੱਗਣਗੀਆਂ, ਪਰ ਸਵਾਲ ਵੱਡੇ ਨੇ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਲੋਕਾਂ ਦੇ ਵੱਲੋਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਜਾਣ ਲਈ ਕਿਸ਼ਤੀਆਂ ਬਣਾਉਣੀਆਂ ਪੈ ਰਹੀਆਂ ਨੇ। ਦੇਖ ਸਕਦੇ ਹੋ ਸਵੀਮਿੰਗ ਪੂਲ ਦੇ ਉੱਤੇ ਗਲੀਆਂ ਦੇ ਵਿੱਚ ਹੁਣ ਕਿਸ਼ਤੀਆਂ ਦੇ ਵਿੱਚ ਲੋਕ ਘੁੰਮ ਰਹੇ ਨੇ। ਕਿਤੇ ਲੋਕਾਂ ਦੇ ਵੱਲੋਂ ਆਪਦਾ ਨੂੰ ਅਵਸਰ ਦੇ ਵਿੱਚ ਵੀ ਬਦਲਿਆ ਜਾ ਰਿਹਾ, ਪਰ ਸਵਾਲ ਵੀ ਵੱਡੇ ਨੇ ਕਿ ਪੂਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ। ਦੇਖ ਸਕਦੇ ਹੋ ਲੋਕਾਂ ਦੇ ਫਰਨੀਚਰ, ਲੋਕਾਂ ਦੇ ਘਰ ਦਾ ਸਮਾਨ, ਲੋਕਾਂ ਦੇ ਕਿਚਨ ਦਾ ਸਮਾਨ ਸਭ ਕੁਝ ਖਰਾਬ ਹੋ ਚੁੱਕਿਆ ਹੈ। ਬੇਹੱਦ ਗੰਭੀਰ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਲੋਕ ਕਿਸ ਤਰੀਕੇ ਦੇ ਨਾਲ ਖੱਜਲ ਖਵਾਰ ਹੋ ਰਹੇ ਨੇ। ਪਾਣੀ ਖੜਿਆ ਹੋਇਆ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ। ਲੋਕ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ ਕਿਉਂਕਿ ਗਰਾਊਂਡ ਫਲੋਰ ਦੇ ਉੱਤੇ ਪਾਣੀ ਹੀ ਪਾਣੀ ਹੈ ਤੇ ਗਲੀਆਂ ਦੇ ਵਿੱਚ ਲੋਕ ਦੇਖ ਸਕਦੇ ਹੋ ਸਵੀਮਿੰਗ ਪੂਲ ਕਿਸ ਤਰੀਕੇ ਦੇ ਨਾਲ ਉਸ ਨੂੰ ਕਿਸ਼ਤੀ ਬਣਾ ਕੇ ਘੁੰਮ ਰਹੇ ਨੇ ਤੇ ਸਵਾਲ ਵੀ ਚੁੱਕ ਰਹੇ ਨੇ ਪ੍ਰਬੰਧਾਂ ਦੇ ਉੱਤੇ ਕਿ ਆਖਰਕਾਰ ਕੀ ਹੋ ਸਕਦਾ ਹੈ। ਪਰ ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਇਲਾਕੇ ਦੇ ਨਾਲ ਇੱਕ ਜਿਹੜਾ ਹੈ ਛੱਪੜ ਪੈਂਦਾ, ਉਸ ਦੀ ਕੰਧ ਜਿਹੜੀ ਟੁੱਟ ਗਈ ਹੈ, ਜਿਸ ਤੋਂ ਪਾਣੀ ਲਗਾਤਾਰ ਆ ਰਿਹਾ ਹੈ। ਪਰ ਪਾਣੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਖਰੜ ਸ਼ਹਿਰ ਦੇ ਸਾਰੇ ਅਜਿਹੇ ਹਾਲਾਤ ਬਣੇ ਹੋਏ ਨੇ। ਲੋਕ ਖੱਜਲ ਖੁਆਰ ਹੋ ਰਹੇ ਨੇ, ਵਾਹਨ ਤੱਕ ਦੇਖ ਸਕਦੇ ਹੋ ਰੁਕ ਰਹੇ ਨੇ, ਲੋਕਾਂ ਦਾ ਕੰਮ ਧੰਦਾ ਰੁਕਿਆ ਹੋਇਆ, ਲੋਕ ਆਪਣੀ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ, ਘਰਦਿਆਂ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ। ਗਲੀਆਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਘੁੰਮ ਰਹੇ ਨੇ।
ਮਹਿਕਮਾ ਦਾ ਕੋਈ ਵੀ ਬੰਦਾ ਨਹੀਂ ਆਇਆ ਅਜੇ ਤੱਕ।
ਨਹੀਂ, ਮਹਿਕਮੇ ਵੱਲੋਂ ਤਾਂ ਦੇਖੋ ਪੂਰੀ ਟੀਮ ਆ ਚੁੱਕੀ ਹੈ। ਤਾਂ ਤੁਹਾਡੇ ਸਾਹਮਣੇ ਹੁਣ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸੰਜੀਵ ਜੀ ਉਰੇ ਭੇਜੇ ਨੇ ਤੇ ਨਾਲ ਹੀ ਕਮੇਟੀ ਦੀ ਉਹਦੇ ਗੱਡੀ ਵੀ ਆ ਚੁੱਕੀ ਹੈ ਤੇ ਇੱਥੋਂ ਪਾਣੀ ਨੂੰ ਕੱਢਣਾ।
ਕਮਲ,
ਪਰ ਤੁਹਾਡਾ ਜਿਹੜਾ ਸਮਾਨ ਹੈ ਜੋ ਘਰਾਂ ਦੇ ਵਿੱਚ ਵੜਿਆ ਤੇ ਕੀ ਹਾਲਾਤ ਨੇ ਹੁਣ?
ਸਰ, ਸਾਰਾ ਸਾਰਾ ਬੈੱਡ, ਸਾਡੇ ਫਰਨੀਚਰ ਸਾਰਾ ਕੁਝ ਡੁੱਬਿਆ ਪਿਆ ਹੈ। ਸਾਰੇ ਗੱਦੇ, ਸਾਰੇ ਟੀਵੀ, ਸਭ ਕੁਝ, ਫ੍ਰਿਜ ਸਾਰਾ ਕੁਝ ਡੁੱਬਿਆ ਪਿਆ ਹੈ ਪਾਣੀ 'ਚ।
ਗਰਾਊਂਡ ਫਲੋਰ ਵਾਲੇ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਸਾਰਾ ਸਮਾਨ, ਰਾਸ਼ਨ ਪਾਣੀ ਸਭ ਖਰਾਬ ਹੋ ਗਿਆ।
ਚਾਰ ਚਾਰ
ਸਾਰਾ ਖਰਾਬ ਹੋ ਚੁੱਕਿਆ ਹੈ।
ਹਾਂਜੀ ਸਰ, ਸਾਡਾ ਖੁਦ ਦਾ ਫਰਨੀਚਰ ਸਾਰਾ ਖਰਾਬ ਹੋ ਗਿਆ, ਸੋਫੇ, ਬੈੱਡ ਸਾਰੇ ਪਾਣੀ ਵਿੱਚ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਰ, ਛੇਤੀ ਤੇ ਛੇਤੀ ਸਾਡਾ ਪਾਣੀ।
2-3 ਸਾਲ ਹੋ ਗਏ, ਪਾਣੀ ਦਾ ਕੋਈ ਹੱਲ ਨਹੀਂ ਹੋਇਆ।
ਕੀ ਕਾਰਨ ਕੀ ਹੈ ਕਿ ਇੰਨਾ ਪਾਣੀ ਆਂਦਾ ਕਿਉਂ ਹੈ?
ਔਰ ਇਹ ਟੋਬਾ ਹੈਗਾ, ਟੋਬਾ 'ਚ ਸਾਡੇ ਖਰੜ ਦਾ ਸੀਵਰੇਜ ਦਾ ਪਾਣੀ ਆਂਦਾ ਹੈ, ਕੋ ਹਰ ਬਾਰ ਬਾਰਿਸ਼ਾਂ ਤੇ ਟੁੱਟ ਕੇ ਸਾਡੇ ਸੁਸਾਇਟੀ ਤੇ ਵੜ ਜਾਂਦਾ ਹੈ।
ਓਮ ਇਨਕਲੇਵ ਦੇ ਵਿੱਚ ਹਾਲਾਤ ਦੇਖ ਲਓ, ਕਿੰਨਾ ਪਾਣੀ ਓਵਰ ਹੋ ਕੇ ਸਾਰਾ ਲੋਕਾਂ ਦੇ ਘਰਾਂ ਦੇ ਵਿੱਚ, ਫਲੈਟਾਂ ਦੇ ਵਿੱਚ ਜਾ ਰਿਹਾ ਆ।
ਮੈਂ ਕਰਦਾ।
ਪਵਨ ਮਲੋਚਾ ਜੀ ਨੇ ਵੀ ਆਪਣੇ ਵੱਲੋਂ ਅਪੀਲ ਕੀਤੀ ਹੈ ਕਿ ਇਹਨੂੰ ਠੀਕ ਕਰਾਇਆ ਜਾਵੇ। ਦੇਖ ਲਓ ਕਿਵੇਂ ਲੋਕ ਅਪੀਲ ਕਰਦੇ ਨਜ਼ਰ ਆ ਰਹੇ ਨੇ।
ਪਵਨ, ਥੋੜਾ ਜਿਹਾ ਟਾਈਮ ਦੇ, ਆਪਾਂ ਪਹਿਲਾਂ ਪਲੇਟ ਲਾਈਏ। ਆ ਦੀਵਾਰ ਦੇ ਉੱਤੇ ਚੜ ਕੇ ਨਾ ਪਲੇਟ ਲਾ ਦਈਏ ਸਿੱਧੀ।
ਆਹ ਦੇਖ ਲਓ ਤੁਸੀਂ, ਆਹ ਮਰਸਡੀਜ਼ ਕਾਰ ਹੈ ਕਿ ਕਿਵੇਂ ਇਹ ਵੀ ਡੁੱਬੀ ਹੋਈ ਹੈ। ਕਰੂਜ਼ ਗੱਡੀ ਹੈ, ਇਹ ਵੀ ਪਾਣੀ 'ਚ ਡੁੱਬ ਚੁੱਕੀ ਹੈ।
ਆਹ ਛੱਪੜ ਹੈ, ਕਿੰਨਾ ਪਾਣੀ ਇੱਥੇ ਖਲੋਤਾ ਆ, ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ।
ਭਾਰੀ ਮੀਂਹ ਤੋਂ ਬਾਅਦ ਦੇਖ ਸਕਦੇ ਹੋ ਖਰੜ ਦੇ ਵਿੱਚ ਕਿਸ਼ਤੀਆਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ। ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਅਤੇ ਕੁਝ ਹਾਸੋਹੀਣੀਆਂ ਵੀ ਲੱਗਣਗੀਆਂ, ਪਰ ਸਵਾਲ ਵੱਡੇ ਨੇ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਲੋਕਾਂ ਦੇ ਵੱਲੋਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਜਾਣ ਲਈ ਕਿਸ਼ਤੀਆਂ ਬਣਾਉਣੀਆਂ ਪੈ ਰਹੀਆਂ ਨੇ। ਦੇਖ ਸਕਦੇ ਹੋ ਸਵੀਮਿੰਗ ਪੂਲ ਦੇ ਉੱਤੇ ਗਲੀਆਂ ਦੇ ਵਿੱਚ ਹੁਣ ਕਿਸ਼ਤੀਆਂ ਦੇ ਵਿੱਚ ਲੋਕ ਘੁੰਮ ਰਹੇ ਨੇ। ਕਿਤੇ ਲੋਕਾਂ ਦੇ ਵੱਲੋਂ ਆਪਦਾ ਨੂੰ ਅਵਸਰ ਦੇ ਵਿੱਚ ਵੀ ਬਦਲਿਆ ਜਾ ਰਿਹਾ, ਪਰ ਸਵਾਲ ਵੀ ਵੱਡੇ ਨੇ ਕਿ ਪੂਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ। ਦੇਖ ਸਕਦੇ ਹੋ ਲੋਕਾਂ ਦੇ ਫਰਨੀਚਰ, ਲੋਕਾਂ ਦੇ ਘਰ ਦਾ ਸਮਾਨ, ਲੋਕਾਂ ਦੇ ਕਿਚਨ ਦਾ ਸਮਾਨ ਸਭ ਕੁਝ ਖਰਾਬ ਹੋ ਚੁੱਕਿਆ ਹੈ। ਬੇਹੱਦ ਗੰਭੀਰ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਲੋਕ ਕਿਸ ਤਰੀਕੇ ਦੇ ਨਾਲ ਖੱਜਲ ਖਵਾਰ ਹੋ ਰਹੇ ਨੇ। ਪਾਣੀ ਖੜਿਆ ਹੋਇਆ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ। ਲੋਕ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ ਕਿਉਂਕਿ ਗਰਾਊਂਡ ਫਲੋਰ ਦੇ ਉੱਤੇ ਪਾਣੀ ਹੀ ਪਾਣੀ ਹੈ ਤੇ ਗਲੀਆਂ ਦੇ ਵਿੱਚ ਲੋਕ ਦੇਖ ਸਕਦੇ ਹੋ ਸਵੀਮਿੰਗ ਪੂਲ ਕਿਸ ਤਰੀਕੇ ਦੇ ਨਾਲ ਉਸ ਨੂੰ ਕਿਸ਼ਤੀ ਬਣਾ ਕੇ ਘੁੰਮ ਰਹੇ ਨੇ ਤੇ ਸਵਾਲ ਵੀ ਚੁੱਕ ਰਹੇ ਨੇ ਪ੍ਰਬੰਧਾਂ ਦੇ ਉੱਤੇ ਕਿ ਆਖਿਰਕਾਰ ਕੀ ਹੋ ਸਕਦਾ ਹੈ। ਪਰ ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਇਲਾਕੇ ਦੇ ਨਾਲ ਇੱਕ ਜਿਹੜਾ ਹੈ ਛੱਪੜ ਪੈਂਦਾ, ਉਸ ਦੀ ਕੰਧ ਜਿਹੜੀ ਟੁੱਟ ਗਈ ਹੈ, ਜਿਸ ਤੋਂ ਪਾਣੀ ਲਗਾਤਾਰ ਆ ਰਿਹਾ ਹੈ। ਪਰ ਪਾਣੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਖਰੜ ਸ਼ਹਿਰ ਦੇ ਸਾਰੇ ਅਜਿਹੇ ਹਾਲਾਤ ਬਣੇ ਹੋਏ ਨੇ। ਲੋਕ ਖੱਜਲ ਖੁਆਰ ਹੋ ਰਹੇ ਨੇ, ਵਾਹਨ ਤੱਕ ਦੇਖ ਸਕਦੇ ਹੋ ਰੁਕ ਰਹੇ ਨੇ, ਲੋਕਾਂ ਦਾ ਕੰਮ ਧੰਦਾ ਰੁਕਿਆ ਹੋਇਆ, ਲੋਕ ਆਪਣੀ ਪਹਿਲੀ ਮੰਜ਼ਿਲ ਤੇ ਚੜੇ ਹੋਏ ਨੇ, ਘਰਦਿਆਂ ਸਮਾਨ ਜਿਹੜਾ ਹੈ ਖਰਾਬ ਹੋ ਚੁੱਕਿਆ ਹੈ। ਗਲੀਆਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਘੁੰਮ ਰਹੇ ਨੇ।
ਮਹਿਕਮਾ ਦਾ ਕੋਈ ਵੀ ਬੰਦਾ ਨਹੀਂ ਆਇਆ ਅਜੇ ਤੱਕ।
ਨਹੀਂ, ਮਹਿਕਮੇ ਵੱਲੋਂ ਤਾਂ ਦੇਖੋ ਪੂਰੀ ਟੀਮ ਆ ਚੁੱਕੀ ਹੈ। ਤਾਂ ਤੁਹਾਡੇ ਸਾਹਮਣੇ ਹੁਣ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸੰਜੀਵ ਜੀ ਉਰੇ ਭੇਜੇ ਨੇ ਤੇ ਨਾਲ ਹੀ ਕਮੇਟੀ ਦੀ ਉਹਦੇ ਗੱਡੀ ਵੀ ਆ ਚੁੱਕੀ ਹੈ ਇੱਥੋਂ ਪਾਣੀ ਨੂੰ ਕੱਢਣ।
ਕਮਲ,
ਪਰ ਤੁਹਾਡਾ ਜਿਹੜਾ ਸਮਾਨ ਹੈ ਜੋ ਘਰਾਂ ਦੇ ਵਿੱਚ ਵੜਿਆ ਤੇ ਕੀ ਹਾਲਾਤ ਨੇ ਹੁਣ?
ਸਰ, ਸਾਰਾ ਸਾਰਾ ਬੈੱਡ, ਸਾਡੇ ਫਰਨੀਚਰ ਸਾਰਾ ਕੁਝ ਡੁੱਬਿਆ ਪਿਆ ਹੈ। ਸਾਰੇ ਗੱਦੇ, ਸਾਰੇ ਟੀਵੀ, ਸਭ ਕੁਝ, ਫ੍ਰਿਜ ਸਾਰਾ ਕੁਝ ਡੁੱਬਿਆ ਪਿਆ ਹੈ ਪਾਣੀ 'ਚ।
ਗਰਾਊਂਡ ਫਲੋਰ ਵਾਲੇ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਸਾਰਾ ਸਮਾਨ, ਰਾਸ਼ਨ ਪਾਣੀ ਸਭ ਖਰਾਬ ਹੋ ਗਿਆ।
ਚਾਰ ਚਾਰ
ਸਾਰਾ ਖਰਾਬ ਹੋ ਚੁੱਕਿਆ ਹੈ।
ਹਾਂਜੀ ਸਰ, ਸਾਡਾ ਖੁਦ ਦਾ ਫਰਨੀਚਰ ਸਾਰਾ ਖਰਾਬ ਹੋ ਗਿਆ, ਸੋਫੇ, ਬੈੱਡ ਸਾਰੇ ਪਾਣੀ ਵਿੱਚ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਰ, ਛੇਤੀ ਤੇ ਛੇਤੀ ਸਾਡਾ ਪਾਣੀ।
2-3 ਸਾਲ ਹੋ ਗਏ, ਪਾਣੀ ਦਾ ਕੋਈ ਹੱਲ ਨਹੀਂ ਹੋਇਆ।
ਕੀ ਕਾਰਨ ਕੀ ਹੈ ਕਿ ਇੰਨਾ ਪਾਣੀ ਆਂਦਾ ਕਿਉਂ ਹੈ?
ਭਾਜੀ, ਇਹ ਟੋਬਾ ਹੈਗਾ, ਟੋਬਾ 'ਚ ਸਾਡੇ ਖਰੜ ਦਾ ਸੀਵਰੇਜ ਦਾ ਪਾਣੀ ਆਂਦਾ ਹੈ, ਕੋ ਹਰ ਵਾਰ ਬਾਰਿਸ਼ਾਂ ਤੇ ਟੁੱਟ ਕੇ ਸਾਡੇ ਸੁਸਾਇਟੀ ਤੇ ਵੜ ਜਾਂਦਾ ਹੈ।
ਓਮ ਇਨਕਲੇਵ ਦੇ ਵਿੱਚ ਹਾਲਾਤ ਦੇਖ ਲਓ, ਕਿੰਨਾ ਪਾਣੀ ਓਵਰ ਹੋ ਕੇ ਸਾਰਾ ਲੋਕਾਂ ਦੇ ਘਰਾਂ ਦੇ ਵਿੱਚ, ਫਲੈਟਾਂ ਦੇ ਵਿੱਚ ਜਾ ਰਿਹਾ ਆ।
ਮੈਂ ਕਰਦਾ।
ਪਵਨ ਮਲੋਚਾ ਜੀ ਨੇ ਵੀ ਆਪਣੇ ਵੱਲੋਂ ਅਪੀਲ ਕੀਤੀ ਹੈ ਕਿ ਇਹਨੂੰ ਠੀਕ ਕਰਾਇਆ ਜਾਵੇ। ਦੇਖ ਲਓ ਕਿਵੇਂ ਲੋਕ ਅਪੀਲ ਕਰਦੇ ਨਜ਼ਰ ਆ ਰਹੇ ਨੇ।
ਪਵਨ, ਥੋੜਾ ਜਿਹਾ ਟਾਈਮ ਦੇ, ਆਪਾਂ ਪਹਿਲਾਂ ਪਲੇਟ ਲਾਈਏ। ਆ ਦੀਵਾਰ ਦੇ ਉੱਤੇ ਚੜ ਕੇ ਨਾ ਪਲੇਟ ਲਾ ਦਈਏ ਸਿੱਧੀ।